Healthy Kitchen ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਫੇਰ ਇੱਕ ਨਵੀਂ ਰੈਸਪੀ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਰੋਟੀ ਸਬਜ਼ੀ ਖਾਣ ਨੂੰ ਦਿਲ ਨਹੀਂ ਸੀ ਕਰ ਰਿਹਾ, ਮੈਂ ਕਿਹਾ ਹਲਕਾ ਫੁਲਕਾ ਬਣਾਇਆ ਜਾਵੇ। ਔਰ ਮੈਂ ਅੱਜ ਇਡਲੀ ਬਣਾ ਰਹੀ ਹਾਂ ਵੈਜੀਟੇਬਲ ਵਿਦ ਵੈਜੀਟੇਬਲ। ਤੇ ਇੱਕ ਕਟੋਰੀ ਮੈਂ ਇਹਦੇ 'ਚ ਦਹੀਂ ਲਿਆ ਤੇ ਇੱਕ ਕਟੋਰੀ ਮੈਂ ਸੂਜੀ ਲਈ ਹੈ। ਸੂਜੀ ਹੁਣ ਅਸੀਂ ਇਹਦੇ 'ਚ ਪਲਟ ਦੇਵਾਂਗੇ। ਔਰ ਮੈਂ ਦੇਖੋ ਥੋੜ੍ਹੀ ਜਿਹੀ ਸੂਜੀ ਅਲੱਗ ਲਈ ਹੈ, ਇਹਨੂੰ ਮੈਂ ਕਲਰਫੁਲ ਬਣਾਉਣਾ ਹੈ ਰੈੱਡ ਕਲਰ ਦਾ। ਬੀਟਰੂਟ ਦੇਖੋ ਮੈਂ ਭਿਗੋਇਆ ਹੋਇਆ ਪਾਣੀ ਵਿੱਚ, ਥੋੜ੍ਹਾ ਜਿਹਾ ਮੈਂ ਪਾਣੀ ਪਾਇਆ ਹਲਕਾ ਜਿਹਾ। ਅਸੀਂ ਬੀਟਰੂਟ ਨੂੰ ਇਹਦੇ ਵਿੱਚ, ਸੂਜੀ ਦੇ ਵਿੱਚ ਪਲਟ ਦੇਵਾਂਗੇ ਤਾਂ ਕਿ ਸਾਡੀ ਰੈੱਡ ਕਲਰ ਦੀ ਬਣੇ। ਚਾਹੇ ਤੁਸੀਂ ਗੁੱਦਾ ਪਾਣਾ ਠੀਕ ਹੈ, ਨਹੀਂ ਪਾਣਾ ਤਾਂ ਵੀ ਠੀਕ ਹੈ, ਕਿਉਂਕਿ ਇਹ ਹੈਲਦੀ ਹੈਗਾ, ਕੋਈ ਨੁਕਸਾਨ ਨਹੀਂ ਕਰੇਗਾ। ਅਗਰ ਬੱਚੇ ਨਹੀਂ ਖਾਂਦੇ ਤੇ ਤੁਸੀਂ ਸਕਿਪ ਵੀ ਕਰ ਸਕਦੇ ਹੋ, ਅਗਰ ਬੱਚੇ ਖਾਂਦੇ ਨੇ ਤੇ ਕੋਈ ਗੱਲ ਨਹੀਂ, ਵਿੱਚ ਪਾ ਵੀ ਸਕਦੇ ਹੋ, ਠੀਕ ਹੈ ਜੀ। ਹੁਣ ਅਸੀਂ 2-3 ਚਮਚ ਹੀ ਇਹਦੇ ਵਿੱਚ ਅਸੀਂ ਦਹੀਂ ਸੁੱਟ ਦੇਵਾਂਗੇ, ਕਿਉਂਕਿ ਅੱਜ ਕਲਰਫੁਲ ਵੀ ਮੈਂ ਬਣਾਉਣੀ ਹੈ ਤੇ ਵਾਈਟ ਕਲਰ ਦੀ ਵੀ ਬਣਾਉਣੀ ਹੈ। 3 ਚਮਚ ਮੈਂ ਪਾਤੇ ਨੇ ਇਹਦੇ ਵਿੱਚ ਬੀਟਰੂਟ ਦੇ ਨਾਲ ਹੀ। ਔਰ ਬਾਕੀ ਦੀ ਅਸੀਂ ਦਹੀਂ ਇੱਧਰ ਪਾਵਾਂਗੇ ਜਿੰਨੀ ਸਾਨੂੰ ਜ਼ਰੂਰਤ ਹੈ। ਦਹੀਂ ਦਾ ਕੋਈ ਵੀ ਨਹੀਂ, ਜਿੰਨਾ ਵੀ ਤੁਸੀਂ ਪਾਣਾ ਚਾਹੁੰਦੇ ਹੋ ਪਾ ਸਕਦੇ ਹੋ, ਖੁੱਲ੍ਹਾ ਦਹੀਂ ਵੀ ਪਾ ਸਕਦੇ ਹੋ, ਕਿਉਂਕਿ ਜਿਹੜੀ ਸੂਜੀ ਇਹਨੇ ਐਬਜ਼ੌਰਬ ਕਰ ਲੈਣਾ ਸਾਰਾ ਪਾਣੀ ਔਰ ਤੁਹਾਡਾ ਦਹੀਂ ਜੋ ਰਹਿ ਜਾਣਾ, ਠੀਕ ਹੈ ਜੀ। ਤੇ ਅਸੀਂ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਕੇ, ਥੋੜ੍ਹਾ ਹਲਕੇ ਹਲਕੇ ਨਮਕ ਤੇ ਹਲਕੀ ਚਿੱਲੀ ਫਲੇਕਸ ਔਰ ਥੋੜ੍ਹਾ ਹਲਕਾ ਹਲਕਾ ਮਸਾਲੇ ਪਾ ਕੇ ਇਹਨੂੰ ਅਸੀਂ ਭਿਗੋ ਦੇਵਾਂਗੇ ਦਹੀਂ ਵਿੱਚ ਔਰ ਉਸ ਤੋਂ ਬਾਅਦ ਅਸੀਂ ਵੈਜੀਟੇਬਲ ਤਿਆਰ ਕਰਾਂਗੇ, ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲੇ ਅਸੀਂ ਪਾਵਾਂਗੇ ਇਹਦੇ 'ਚ ਮਿੱਠਾ ਸੋਡਾ ਦੋਨਾਂ ਤਰਫ। ਇਹਦੇ 'ਚ ਥੋੜ੍ਹਾ ਜ਼ਿਆਦਾ ਪਾਵਾਂਗੇ ਕਿਉਂਕਿ ਮਟੀਰੀਅਲ ਸਾਡਾ ਜ਼ਿਆਦਾ ਹੈ। ਤੇ ਦੋ ਚੁਟਕੀ ਮੈਂ ਇੱਧਰ ਪਾਇਆ ਔਰ ਇੱਕ ਚੁਟਕੀ ਮੈਂ ਦੂਸਰੇ ਪਾਸੇ ਪਾਵਾਂਗੀ, ਕਿਉਂਕਿ ਮਟੀਰੀਅਲ ਥੋੜ੍ਹਾ ਹੈ। ਚੀਜ਼ ਓਨੀ ਬਣਾਉਣੀ ਚਾਹੀਦੀ ਜਿੰਨੀ ਕਿ ਪਰਿਵਾਰ ਵਿੱਚ ਖਾਧੀ ਜਾਵੇ। ਵੇਸਟ ਨਹੀਂ ਕਰਨੀ, ਅੰਨ ਜਿਹੜਾ ਵੇਸਟ ਨਹੀਂ ਕਰਨਾ ਚਾਹੀਦਾ। ਅਗਰ ਉਨਾ ਹੀ ਬਣਾਓ ਜਿੰਨਾ ਪਰਿਵਾਰ ਵਿੱਚ ਜ਼ਰੂਰਤ ਹੁੰਦਾ ਹੈ, ਠੀਕ ਹੈ ਜੀ। ਹੁਣ ਸਾਡੇ ਕੋਲ ਜਿਹੜਾ ਦਹੀਂ ਬਚ ਗਿਆ, ਉਹ ਵੀ ਅਸੀਂ ਇਹਦੇ ਵਿੱਚ ਪਾ ਦਾਂਗੇ। ਅਸੀਂ ਦਹੀਂ ਨੂੰ ਬਚਾਉਣਾ ਨਹੀਂ, ਕਿਉਂਕਿ ਜਿੰਨਾ ਦਹੀਂ ਹੋਏਗਾ ਉਨੀ ਸੌਫਟ ਰੈਸਪੀ ਬਣੇਗੀ, ਬਹੁਤ ਹੀ ਵਧੀਆ ਬਣਦੀ ਹੈ। ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਹੁਣ ਹਲਕਾ ਹਲਕਾ ਅਸੀਂ ਨਮਕ ਪਾ ਦਾਂਗੇ ਦੋਨਾਂ ਤਰਫ। ਇਹ ਸਾਡੇ ਕੋਲ ਮਟੀਰੀਅਲ ਜ਼ਿਆਦਾ, ਅਸੀਂ ਇੱਧਰ ਜ਼ਰਾ ਜ਼ਿਆਦਾ ਪਾ ਦਾਂਗੇ, ਕਿਉਂਕਿ ਵੈਜੀਟੇਬਲ ਵੀ ਅਜੇ ਪੈਣੀਆਂ ਨੇ, ਇਸ ਵਾਸਤੇ ਨਮਕ ਉਸ ਹਿਸਾਬ ਨਾਲ ਹੀ ਪਾਣਾ, ਠੀਕ ਹੈ ਜੀ। ਵੈਜੀਟੇਬਲ ਨਾਲ ਫਿਰ ਫਿੱਕਾ ਹੋ ਜਾਏਗਾ। ਹੁਣ ਅਸੀਂ ਸੁੱਕਾ ਧਨੀਆ ਥੋੜ੍ਹਾ ਜਿਹਾ ਪਾ ਦਾਂਗੇ ਵਿੱਚ, ਬਹੁਤ ਹੀ ਅੱਛਾ ਫਲੇਵਰ ਆਉਂਦਾ ਇਹਦਾ। ਤੇ ਥੋੜ੍ਹਾ ਜਿਹਾ ਹੀ ਗਰਮ ਮਸਾਲਾ ਪਾਵਾਂਗੇ, ਠੀਕ ਹੈ ਜੀ। ਦੋਨਾਂ ਪਾਸੇ ਅਸੀਂ ਤਿਆਰੀ ਕਰ ਲਈ ਏ। ਹੁਣ ਅਸੀਂ ਵੈਜੀਟੇਬਲ ਵੱਲ ਜਾਵਾਂਗੇ। ਵੈਜੀਟੇਬਲ ਜਿੰਨੀਆਂ ਵੀ ਤੁਸੀਂ ਚਾਹੋ ਪਾ ਸਕਦੇ ਹੋ, ਜਿਸ ਤਰ੍ਹਾਂ ਮਟਰ ਹੈਗੇ ਨੇ, ਗਾਜਰ ਹੈ, ਸ਼ਿਮਲਾ ਮਿਰਚ ਹੈ, ਹਰੀ ਮਿਰਚ, ਟਮਾਟਰ, ਪਿਆਜ਼, ਜੋ ਮਰਜ਼ੀ ਪਾ ਸਕਦੇ ਹੋ। ਹੁਣ ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਹਲਕਾ ਜਿਹਾ ਪਾਣੀ ਪਾ ਕੇ ਇਹਨੂੰ ਭਿਗੋ ਦਾਂਗੇ, ਕਿਉਂਕਿ ਜਿੰਨਾ ਸੂਜੀ ਨੇ ਆਬਜ਼ਰਵ ਕਰਨਾ, ਪਾਣੀ ਅਬਜ਼ਰਵ ਕਰ ਲੇਗਾ। ਦੇਖੋ ਜੀ, ਸਾਡਾ ਇਹ ਲਾਲ ਰੰਗ ਦੀ ਬਣ ਗਈ। ਅਗਰ ਤੁਹਾਡੇ ਬੀਟਰੂਟ ਬੱਚੇ ਨਹੀਂ ਖਾਂਦੇ ਤੇ ਤੁਸੀਂ ਸਿਰਫ ਪਾਣੀ ਵੀ ਯੂਜ਼ ਕਰ ਸਕਦੇ ਹੋ। ਇਹ ਇੰਨਾ ਕੁ ਰੈੱਡ ਹੋ ਜਾਂਦਾ ਪਾਣੀ, ਇਹਨੇ ਹੋਰ ਵੀ ਕਲਰ ਛੱਡ ਜਾਣਾ, ਪਿੰਕ ਕਲਰ ਜਾਂ ਰੈੱਡ ਕਲਰ ਦੀ ਬਣ ਜਾਏਗੀ। ਬਹੁਤ ਹੀ ਵਧੀਆ, ਦੇਖਣ 'ਚ ਵੀ ਬਹੁਤ ਵਧੀਆ ਲੱਗਦੀਆਂ ਨੇ। ਇਹ ਦੇਖੋ ਜੀ, ਸਾਡਾ ਘੋਲ ਤਿਆਰ ਹੋ ਗਿਆ। ਹੁਣ ਅਸੀਂ ਸਬਜ਼ੀਆਂ ਪਾਵਾਂਗੇ ਤੇ ਇਹ ਮਟੀਰੀਅਲ ਹੋਰ ਵੀ ਜ਼ਿਆਦਾ ਹੋ ਜਾਣਾ। ਉਸ ਹਿਸਾਬ ਨਾਲ ਹੀ ਫਿਰ ਬਣਾਉਣਾ ਚਾਹੀਦਾ, ਜਿੰਨਾ ਕੁ ਤੁਹਾਡਾ ਮਟੀਰੀਅਲ ਲੱਗ ਜਾਵੇ, ਠੀਕ ਹੈ। ਹੁਣ ਅਸੀਂ ਇੱਧਰ ਵੀ ਪਾਣੀ ਪਾ ਕੇ ਇਹਨੂੰ ਵੀ ਮਿਕਸ ਕਰ ਦਾਂਗੇ। ਮਿੱਠਾ ਸੋਡਾ ਅਸੀਂ ਪਾ ਦਿੱਤਾ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਇਹ ਜਿਹੜੇ ਮਸਾਲੇ ਮਸੂਲੇ ਨੇ ਵਿੱਚ ਹੀ ਮਿਕਸ ਹੋ ਜਾਣ ਅੱਛੀ ਤਰ੍ਹਾਂ ਤੇ ਸਾਡੀ ਜਿਹੜੀ ਸੂਜੀ ਉਹ ਵੀ ਫੁੱਲ ਜਾਵੇ। ਇਹ ਵਾਈਟ ਕਲਰ ਦੇ ਬਣਨਗੇ ਇਡਲੀਆਂ ਔਰ ਉਹ ਰੈੱਡ ਕਲਰ ਦੀਆਂ ਬਣਨਗੀਆਂ। ਔਰ ਮੈਂ ਇੱਕ ਤੁਹਾਨੂੰ ਤਵੇ ਤੇ ਵੀ ਬਣਾ ਕੇ ਦਿਖਾਵਾਂਗੀ, ਬਹੁਤ ਹੀ ਵਧੀਆ ਬਣਦੀ ਹੈ ਰੈਸਪੀ ਹੈ, ਇੱਕ ਵਾਰੀ ਜ਼ਰੂਰ ਟਰਾਈ ਕਰਨਾ, ਠੀਕ ਹੈ ਜੀ। ਹੁਣ ਅਸੀਂ ਇਹਨਾਂ ਨੂੰ ਦੋਨਾਂ ਨੂੰ ਢੱਕ ਦੇਵਾਂਗੇ 15 ਮਿੰਟ ਵਾਸਤੇ। ਉਨੀ ਦੇਰ ਅਸੀਂ ਵੈਜੀਟੇਬਲ ਦੀ ਤਿਆਰੀ ਕਰਾਂਗੇ। ਅਗਰ ਤੁਸੀਂ ਇਹਦੇ ਵਿੱਚ ਇਨੋ ਪਾਣਾ ਚਾਹੁੰਦੇ ਹੋ ਤੇ ਉਹ ਐਂਡ ਤੇ ਪਾਣੀ ਹੈ। ਅਗਰ ਮਿੱਠਾ ਸੋਡਾ ਪਾਣਾ ਜਾਂ ਬੇਕਿੰਗ ਸੋਡਾ ਪਾਣਾ ਤੇ ਤੁਸੀਂ ਪਹਿਲੇ ਪਾਣਾ, ਠੀਕ ਹੈ ਜੀ, ਤਾਂ ਕਿ ਇਹ ਅੱਛੀ ਤਰ੍ਹਾਂ ਫੁੱਲ ਜਾਵੇ। ਤੇ ਇਨੋ ਤੁਸੀਂ ਬਿਲਕੁਲ ਐਂਡ ਤੇ ਪਾਣੀ ਅਗਰ ਪਾਣੀ ਹੈ ਤਾਂ। ਵੈਸੇ ਇਹਦੇ 'ਚ ਜ਼ਰੂਰਤ ਨਹੀਂ ਹੈਗੀ, ਇੱਕੋ ਚੀਜ਼ ਯੂਜ਼ ਕਰਨੀ। ਅਗਰ ਤੁਸੀਂ ਮਿੱਠਾ ਸੋਡਾ ਪਾਤਾ ਤੇ ਫਿਰ ਜ਼ਰੂਰਤ ਨਹੀਂ ਹੈਗੀ, ਤੇ ਇਹ ਜਿੰਨੀ ਫੁੱਲਣੀ ਹੈ ਫੁੱਲ ਜਾਣੀ ਹੋਣੀ, ਠੀਕ ਹੈ ਜੀ। ਹਾਂਜੀ, ਅਸੀਂ ਵੈਜੀਟੇਬਲ ਕੱਟ ਲਿਆ ਨੇ। ਇਹ ਦੇਖੋ, ਗੋਭੀ ਔਰ ਸ਼ਿਮਲਾ ਮਿਰਚ, ਗਾਜਰ, ਪਿਆਜ਼ ਤੇ ਟਮਾਟਰ, ਹਰੀ ਮਿਰਚ, ਠੀਕ ਹੈ ਜੀ। ਅਸੀਂ ਹੁਣ ਇਹਦੇ ਵਿੱਚ ਸਾਰੀਆਂ ਸਬਜ਼ੀਆਂ ਪਾ ਦਾਂਗੇ। ਥੋੜ੍ਹੀਆਂ ਥੋੜ੍ਹੀਆਂ ਬਚਾ ਕੇ ਅਸੀਂ ਰੈੱਡ ਵਾਸਤੇ ਵੀ ਰੱਖਣੀਆਂ ਨੇ। ਸਟੀਮਰ ਅਸੀਂ ਰੱਖ ਦਿੱਤਾ ਹੈ, ਦੇਖੋ ਸਟੀਮ ਨਿਕਲ ਰਹੀ ਹੈ। ਔਰ ਹਰੀ ਮਿਰਚ ਵੀ ਪਾ ਦਾਂਗੇ ਨਾਲ, ਥੋੜ੍ਹੀ ਜਿਹੀ ਹਰੀ ਮਿਰਚ ਵੀ ਪਾ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਗਰ ਤੁਹਾਨੂੰ ਲੱਗੇ ਕਿ ਘੋਲ ਥੋੜ੍ਹਾ ਗਾੜ੍ਹਾ ਹੈ ਤਾਂ ਤੁਸੀਂ ਵਿੱਚ ਪਾਣੀ ਪਾ ਕੇ ਵੀ ਸੈੱਟ ਕਰ ਸਕਦੇ ਹੋ। ਵੈਸੇ ਤਾਂ ਠੀਕ ਹੈਗਾ, ਅਗਰ ਤੁਹਾਨੂੰ ਫਿਰ ਵੀ ਲੱਗਦਾ ਤੇ ਤੁਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦੇ ਵਿੱਚ ਠੀਕ ਸਹੀ ਕਰ ਸਕਦੇ ਹੋ। ਹੁਣ ਅਸੀਂ ਇੱਧਰ ਵੀ ਇਸ ਤਰ੍ਹਾਂ ਵੈਜੀਟੇਬਲ ਪਾ ਲਾਂਗੇ। ਅੱਜ ਅਸੀਂ ਦੋ ਕਲਰ ਦੀ ਇਡਲੀ ਬਣਾਉਣੀ ਹੈ ਔਰ ਬਹੁਤ ਹੀ ਹੈਲਦੀ। ਤੇ ਇੱਕ ਮੈਂ ਤੁਹਾਨੂੰ ਪੈਨ ਵਿੱਚ ਜਾਂ ਕੜਾਹੀ ਵਿੱਚ ਵੀ ਬਣਾ ਕੇ ਦਿਖਾਵਾਂਗੀ, ਬਹੁਤ ਹੀ ਵਧੀਆ ਬਣਦੀ ਹੈ ਔਰ ਇੱਕ ਵਾਰੀ ਬਣਾ ਕੇ ਦੇਖਣਾ, ਬਹੁਤ ਹੀ ਟੇਸਟੀ ਬਣੇਗੀ। ਜਿਹੜੇ ਫਰਾਈ ਵਾਲੇ ਨਹੀਂ ਖਾਂਦੇ, ਉਹ ਇਸ ਤਰ੍ਹਾਂ ਬਣਾ ਸਕਦੇ ਨੇ। ਤੇ ਅਸੀਂ ਇੱਕ ਅੱਜ ਫਰਾਈ ਵਾਲੀ ਵੀ ਬਣਾ ਕੇ ਤੁਹਾਨੂੰ ਦਿਖਾਵਾਂਗੀ ਮੈਂ, ਠੀਕ ਹੈ ਜੀ। ਹੁਣ ਅਸੀਂ ਇਡਲੀਆਂ ਤਿਆਰ ਕੀਤੀਆਂ ਹੋਈਆਂ ਨੇ ਸਾਂਚੇ, ਤੇ ਇਹਦੇ ਵਿੱਚ ਅਸੀਂ ਮਿਕਸਰ ਪਾ ਦੇਵਾਂਗੇ ਤੇ ਵਿੱਚ ਰੱਖ ਦੇਵਾਂਗੇ।
ਚਮਚ ਤੁਸੀਂ ਯੂਜ਼ ਨਹੀਂ ਕਰਨਾ ਉੱਧਰ ਦਾ ਉੱਧਰ, ਤਾਂ ਕਿ ਕਲਰ ਉੱਧਰ ਵੀ ਨਾ ਮਿਕਸ ਹੋ ਜਾਵੇ। ਠੀਕ ਹੈ ਜੀ। ਚਲੋ, ਹੁਣ ਮੈਂ ਇਹਨੂੰ ਪਹਿਲੇ ਤੇਲ ਲਗਾਵਾਂਗੀ, ਥੋੜ੍ਹਾ ਥੋੜ੍ਹਾ ਜਿਹਾ ਘਿਓ ਜਾਂ ਤੇਲ, ਤੇ ਇਹਦੇ ਵਿੱਚ ਅਸੀਂ ਭਰ ਕੇ ਤੇ ਅੰਦਰ ਰੱਖ ਦੇਵਾਂਗੇ ਸਟੀਮਰ ਦੇ ਵਿੱਚ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ, ਮੈਂ 3 ਪੀਸ ਰੈੱਡ ਦੇ ਬਣਾਏ ਨੇ, ਬਾਕੀ ਮੈਂ ਇਡਲੀਆਂ ਵਾਈਟ ਵਾਲੀਆਂ ਬਣਾਈਆਂ ਨੇ। ਹੁਣ ਮੈਂ ਦੂਸਰਾ ਇੱਕ ਤਰੀਕਾ ਵੀ ਤੁਹਾਨੂੰ ਦੱਸਾਂਗੀ। ਇਹਨੂੰ ਸਟੀਮਰ ਨੂੰ ਅਸੀਂ ਬੰਦ ਕਰ ਦਿੰਦੇ ਹਾਂ। ਜਦ ਤੱਕ ਸਾਡੀਆਂ ਇਡਲੀਆਂ ਤਿਆਰ ਹੋ ਰਹੀਆਂ ਨੇ, ਅਸੀਂ ਇੱਕ ਪੈਨ ਲਵਾਂਗੇ ਤੇ ਜਿਹੜਾ ਸਾਡਾ ਘੋਲ ਬਚ ਗਿਆ, ਅਸੀਂ ਇਹਨੂੰ ਫਰਾਈ ਕਰਕੇ ਬਣਾਵਾਂਗੇ। ਇਹ ਵੀ ਬਹੁਤ ਹੀ ਟੇਸਟੀ ਤੇ ਹੈਲਦੀ ਬਣਦਾ ਹੈ। ਠੀਕ ਹੈ ਜੀ। ਹਾਂਜੀ, ਅਗਰ ਤੁਸੀਂ ਛੋਟੇ ਛੋਟੇ ਬਣਾਉਣੇ ਨੇ ਪੀਸ, ਇੰਨੇ ਇੰਨੇ ਸਾਈਜ਼ ਦੇ, ਤੇ ਤੁਸੀਂ ਕੜਾਹੀ ਛੋਟੀ ਲੈ ਸਕਦੇ ਹੋ। ਅਗਰ ਵੱਡੇ ਬਣਾਉਣੇ ਨੇ ਪੂੜੇ ਤੇ ਤੁਸੀਂ ਵੱਡਾ ਵੀ ਲੈ ਸਕਦੇ ਹੋ ਪੈਨ। ਠੀਕ ਹੈ ਜੀ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਮੈਂ ਅੱਜ ਛੋਟਾ ਲੈ ਰਹੀ ਹਾਂ। ਮੈਂ ਗੈਸ ਔਨ ਕਰ ਦਿੱਤੀ। ਬਿਲਕੁਲ ਸਿਮ ਤੇ ਬਣਾਉਣੇ ਨੇ, ਇਹਨੂੰ ਫਾਸਟ ਨਹੀਂ ਕਰਨਾ ਕਿਉਂਕਿ ਫਿਰ ਅੰਦਰੋਂ ਕੱਚੇ ਰਹਿ ਜਾਣਗੇ। ਪਹਿਲੇ ਮੈਂ ਦੋ ਕਲਰ ਦੇ ਬਣਾਵਾਂਗੀ, ਇੱਕ ਸਾਈਡ ਤੋਂ ਵਾਈਟ, ਇੱਕ ਸਾਈਡ ਤੋਂ ਰੈੱਡ। ਫਿਰ ਮੈਂ ਤੁਹਾਨੂੰ ਇੱਕ ਅਲੱਗ ਵੀ ਬਣਾ ਕੇ ਦਿਖਾਵਾਂਗੀ। ਹਾਂਜੀ, ਸਭ ਤੋਂ ਪਹਿਲੇ ਤੁਸੀਂ 1 ਚਮਚ ਤੇਲ ਦਾ ਪਾਣਾ ਜਾਂ ਘਿਓ ਦਾ, ਰਿਫਾਈਨਡ, ਜੋ ਵੀ ਤੁਸੀਂ ਪਾਣਾ। ਉਸ ਤੋਂ ਬਾਅਦ ਥੋੜ੍ਹੇ ਸਰ੍ਹੋਂ ਦੇ ਦਾਣੇ ਸੁੱਟ ਦੇਣੇ ਨੇ, ਜ਼ਿਆਦਾ ਨਹੀਂ, ਥੋੜ੍ਹੇ ਜਿਹੇ। ਉਸ ਤੋਂ ਬਾਅਦ ਤੁਸੀਂ ਜਿਹੜਾ ਘੋਲ ਬਣਾਇਆ ਹੋਇਆ, ਉਹ ਪਾ ਦੇਣਾ। ਉੱਪਰੋਂ ਅੱਛੀ ਤਰ੍ਹਾਂ ਫੈਲਾ ਦੇਣਾ। ਜ਼ਿਆਦਾ ਮੋਟਾ ਨਹੀਂ ਬਣਾਉਣਾ ਕਿਉਂਕਿ ਮੈਂ ਛੋਟਾ ਸਾਈਜ਼ ਦਾ ਬਣਾਉਣਾ ਸੀ, ਇਸ ਵਾਸਤੇ ਮੈਂ ਕੜਾਹੀ ਛੋਟੀ ਲਈ ਹੈ। ਅਗਰ ਤੁਸੀਂ ਵੱਡੇ ਬਣਾਉਣੇ ਨੇ ਤਾਂ ਵੱਡੇ ਵੀ ਬਣਾ ਸਕਦੇ ਹੋ, ਨੋ ਪ੍ਰੋਬਲਮ। ਹੁਣ ਅਸੀਂ ਇਹਦੇ ਉੱਤੇ ਬਿਲਕੁਲ ਸਿਮ ਤੇ ਬਣਾਉਣੇ ਨੇ, ਜ਼ਿਆਦਾ ਸੇਕ ਨਹੀਂ ਕਰਨਾ। ਇਹਦੇ ਉੱਤੇ ਅਸੀਂ ਹੁਣ ਰੈੱਡ ਵਾਲਾ ਪਾ ਦਾਂਗੇ ਮਟੀਰੀਅਲ ਔਰ ਇਹਨੂੰ ਫੈਲਾ ਦਾਂਗੇ। ਇਹਦੇ ਨਾਲ ਬੱਚੇ ਅਟਰੈਕਟਿਵ ਹੋਣਗੇ ਅਤੇ ਬੱਚੇ ਬੜੇ ਖੁਸ਼ ਹੋ ਕੇ ਖਾਣਗੇ। ਸਿਰਫ 2-2 ਚਮਚ ਪਾਣਾ, 2 ਚਮਚ ਅਸੀਂ ਥੱਲੇ ਪਾਏ ਨੇ, 2 ਚਮਚ ਹੀ ਉੱਪਰ ਵਾਲੀ ਸਾਈਡ ਤੇ ਪਾ ਦਾਂਗੇ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਉੱਪਰੋਂ ਢੱਕ ਦੇਵਾਂਗੇ, ਬਿਲਕੁਲ ਸਿਮ ਤੇ ਇਹਨੂੰ ਪੱਕਣ ਦੇਵਾਂਗੇ। ਇਹਨੂੰ ਅੱਛੀ ਤਰ੍ਹਾਂ ਫੈਲਾ ਦੇਣਾ, ਵਾਈਟ ਵਾਲਾ ਪਾਰਟ ਨਜ਼ਰ ਨਹੀਂ ਆਉਣਾ ਚਾਹੀਦਾ। ਇਹ ਦੇਖੋ ਜੀ, ਇਸ ਤਰ੍ਹਾਂ ਬਣਾ ਲੈਣਾ। ਅਗਰ ਤੁਹਾਨੂੰ ਲੱਗਦਾ ਕੋਈ ਵਾਈਟ ਵਾਲਾ ਪਾਰਟ ਰਹਿ ਗਿਆ ਤੇ ਉਹਨੂੰ ਚਮਚ ਨਾਲ ਸੈੱਟ ਕਰ ਲੈਣਾ। ਠੀਕ ਹੈ ਜੀ। ਬਹੁਤ ਹੀ ਵਧੀਆ ਤੇ ਹੈਲਦੀ ਬਣਦੇ ਨੇ। ਇਹ ਤੇ ਜ਼ਿਆਦਾ ਅਸੀਂ ਡੀਪ ਫਰਾਈ ਨਹੀਂ ਕਰ ਲਏ, ਬਿਲਕੁਲ ਹਲਕਾ ਹਲਕਾ ਫਰਾਈ ਕਰ ਰਹੇ ਹਾਂ। ਤੇ ਅਸੀਂ ਇਹਨੂੰ ਢੱਕਣ ਦੇ ਨਾਲ ਢੱਕ ਦੇਵਾਂਗੇ। 2 ਕੁ ਮਿੰਟ ਬਾਅਦ ਜਾਂ 1.5 ਕੁ ਮਿੰਟ ਬਾਅਦ ਅਸੀਂ ਦੇਖਾਂਗੇ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਡਾ ਘੋਲ ਕਿੰਨਾ ਸਾਰਾ ਬਚ ਗਿਆ। ਹੁਣ ਅਸੀਂ ਇੱਕ ਹੋਰ ਨਵਾਂ ਡਿਜ਼ਾਈਨ ਬਣਾਵਾਂਗੇ। ਅਸੀਂ ਪਹਿਲੇ ਵਾਈਟ ਕਲਰ ਦੀ ਪਾਈ ਹੈ, ਹੁਣ ਅਸੀਂ ਕਟੋਰੀ ਵਿੱਚ ਦੂਸਰਾ ਕਲਰ ਪਾਵਾਂਗੇ। ਇਹ ਵੀ ਇਡਲੀ ਬਹੁਤ ਹੀ ਵਧੀਆ ਬਣੇਗੀ ਸਾਡੀ, ਕਲਰਫੁਲ ਬਣ ਜਾਏਗੀ ਸਾਡੀ ਇਹ, ਜਿਹਦੇ ਨਾਲ ਬੱਚੇ ਬੜੇ ਅਟਰੈਕਟਿਵ ਹੋਣਗੇ ਤੁਹਾਡੇ। ਫਿਰ ਅਸੀਂ ਵਾਈਟ ਪਾ ਦਾਂਗੇ।
ਤੇ ਅਸੀਂ ਇਹਨੂੰ ਨਾਲ ਹੀ ਸਟੀਮਰ 'ਚ ਰੱਖ ਦੇਵਾਂਗੇ। ਤੁਸੀਂ ਇਹਨੂੰ 5-7 ਮਿੰਟ ਹੋਰ ਦੇ ਦੇਣਾ ਐਕਸਟਰਾ, ਕਿਉਂਕਿ ਅਸੀਂ ਇਹਨੂੰ ਬਾਅਦ ਵਿੱਚ ਰੱਖ ਰਹੇ ਹਾਂ। ਸਾਡਾ ਮਟੀਰੀਅਲ ਬਚ ਗਿਆ, ਅਸੀਂ ਵੇਸਟ ਨਹੀਂ ਕਰਨਾ ਬਿਲਕੁਲ। ਤੁਸੀਂ ਇਹਨੂੰ ਸਮੂਥਲੀ ਇਸ ਤਰ੍ਹਾਂ ਸਾਈਡ ਤੇ ਵੀ ਪਾ ਦੇਣਾ, ਦਬਾਣਾ ਨਹੀਂ, ਬਿਲਕੁਲ ਹਲਕਾ ਹਲਕਾ ਪ੍ਰੈਸ ਕਰਨਾ ਤਾਂ ਕਿ ਕਲਰ ਨਾ ਮਿਕਸ ਹੋਣ। ਠੀਕ ਹੈ ਜੀ। ਹੁਣ ਸਾਡਾ ਸਾਰਾ ਦੇਖੋ ਮਟੀਰੀਅਲ ਲੱਗ ਗਿਆ। ਅਸੀਂ ਮਟੀਰੀਅਲ ਨੂੰ ਵੇਸਟ ਨਹੀਂ ਕਰਨਾ। ਲਿਆ ਤੇ ਇੱਕ ਇੱਕ ਕਟੋਰੀ ਸੀ, ਪਰ ਫਿਰ ਵੀ ਬਚ ਜਾਂਦਾ, ਕਿਉਂਕਿ ਵੈਜੀਟੇਬਲ ਕਾਫੀ ਸਾਰੀਆਂ ਪੈ ਜਾਂਦੀਆਂ ਨੇ ਵਿੱਚ। ਬਸ ਹੁਣ ਜਿਹੜਾ ਸਾਡਾ ਮਟੀਰੀਅਲ ਰਹਿ ਗਿਆ, ਫਿਰ ਅਸੀਂ ਇਹਨੂੰ ਉੱਤੇ ਇਸ ਤਰ੍ਹਾਂ ਪਾ ਦਾਂਗੇ। ਜਦੋਂ ਤੁਸੀਂ ਇਹਨੂੰ ਇਡਲੀ ਨੂੰ ਕੱਢ ਕੇ ਕਟਿੰਗ ਕਰਨੀ ਹੈ ਤੇ ਦੇਖਣਾ ਕਿੰਨੀ ਪਿਆਰੀ ਚੀਜ਼ ਬਣ ਜਾਏਗੀ। ਪਹਿਲੇ ਤੁਸੀਂ ਇਹਨੂੰ ਪਾ ਦਿਓ, ਫਿਰ ਉਸ ਤੋਂ ਬਾਅਦ ਫੈਲਾ ਦੇਣਾ। ਇਹ ਵੀ ਬਹੁਤ ਹੀ ਵਧੀਆ ਚੀਜ਼ ਬਣੇਗੀ। ਸੌਸ ਨਾਲ ਖਾਓ, ਇਹ ਚਟਨੀ ਬਣਾ ਲਓ ਖੱਟੀ ਮਿੱਠੀ, ਚਾਹੇ ਪੁਦੀਨੇ ਦੀ ਬਣਾ ਲਓ, ਬਹੁਤ ਹੀ ਟੇਸਟੀ ਤੇ ਹੈਲਦੀ ਬਣੇਗਾ। ਇਹਨੂੰ ਪੋਲਾ ਪੋਲਾ ਸਪੂਨ ਦੇ ਨਾਲ ਇਹਨੂੰ ਫੈਲਾ ਦੇਣਾ। ਮਿਕਸ ਨਹੀਂ ਕਰਨਾ ਕਲਰ ਨੂੰ, ਬਸ ਹਲਕਾ ਹਲਕਾ। ਤੁਹਾਨੂੰ ਪਤਾ ਹੈ ਤੁਸੀਂ ਤਹਿ ਕਿੰਨੀ ਕੁ ਲਗਾਈ ਹੈ ਔਰ ਉਨੀ ਕੁ ਅਸੀਂ ਇਹਨੂੰ ਤਹਿ ਨੂੰ ਪਾਸ ਕਰ ਦਾਂਗੇ। ਠੀਕ ਹੈ ਜੀ। ਅਲੱਗ ਅਲੱਗ ਕਲਰਫੁੱਲ ਸਾਡੀ ਇਹ ਬਣ ਜਾਏਗੀ ਇਡਲੀ। ਹੁਣ ਅਸੀਂ ਇਹਨੂੰ ਹੌਲੀ ਜਿਹੀ ਸਟੀਮਰ ਦੇ ਵਿੱਚ ਚੁੱਕ ਕੇ ਰੱਖ ਦੇਵਾਂਗੇ ਤਾਂ ਕਿ ਸਾਡੀਆਂ ਜਿਹੜੀਆਂ ਇਡਲੀਆਂ ਨੇ ਉਹ ਵੀ ਡਿਸਟਰਬ ਨਾ ਹੋਣ। ਇਹ ਦੇਖੋ ਜੀ, ਮੈਂ ਨਾਲ ਹੀ ਇਡਲੀਆਂ ਦੇ ਰੱਖ ਦਿੱਤਾ। ਇੱਧਰ ਸਾਡਾ ਉਹ ਵੀ ਪੂੜਾ ਵੀ ਬਣ ਰਿਹਾ। ਚਾਹੇ ਤੁਹਾਨੂੰ ਫਰਾਈ ਅੱਛੀਆਂ ਲੱਗਦੇ ਨੇ, ਫਰਾਈ ਬਣਾਓ। ਇਹ ਦੇਖੋ, ਇਡਲੀਆਂ ਤਕਰੀਬਨ ਤਿਆਰ ਹੋ ਗਈਆਂ ਨੇ, ਪਰ ਇਹ ਵਾਲੀ ਕਟੋਰੀ ਨੂੰ ਅਸੀਂ 5-7 ਮਿੰਟ ਹੋਰ ਦੇਵਾਂਗੇ ਕਿਉਂਕਿ ਕੱਚੀ ਰਹਿ ਜਾਏਗੀ ਨਹੀਂ ਤਾਂ। ਠੀਕ ਹੈ ਜੀ, ਅਸੀਂ ਇਹਨੂੰ ਬੰਦ ਕਰ ਦਿੰਦੇ ਹਾਂ 5-7 ਮਿੰਟ ਵਾਸਤੇ ਤੇ ਇਡਲੀਆਂ ਨਿਕਾਲ ਲਵਾਂਗੇ, ਫਿਰ ਉਹਨੂੰ 5 ਮਿੰਟ ਹੋਰ ਟਾਈਮ ਦੇਵਾਂਗੇ ਅਜੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮੈਂ ਇਹਦਾ ਵੀ ਪਾਸਾ ਪਲਟ ਦਿੱਤਾ ਹੈ। ਜੇ ਤੁਸੀਂ ਡੀਪ ਫਰਾਈ ਕਰਨੀਆਂ ਨੇ, ਡੀਪ ਫਰਾਈ ਵੀ ਕਰ ਸਕਦੇ ਹੋ। ਕਈ ਜ਼ਿਆਦਾ ਫਰਾਈਡ ਨਹੀਂ ਖਾਂਦੇ ਤੇ ਸਿਰਫ ਤੁਸੀਂ ਇੱਕ ਸਪੂਨ ਇਸ ਤਰ੍ਹਾਂ ਪਾ ਕੇ ਪੈਨ ਵਿੱਚ ਜਾਂ ਕੜਾਈ ਵਿੱਚ ਤੁਸੀਂ, ਕੜਾਈ 'ਚ ਮੈਂ ਤਾਂ ਪਾਇਆ ਕਿ ਮੈਂ ਸਾਈਜ਼ ਛੋਟਾ ਬਣਾਉਣਾ ਸੀ। ਅਗਰ ਤੁਸੀਂ ਵੱਡਾ ਬਣਾਉਣਾ ਪੂੜਾ ਤੇ ਇੱਕੋ ਵਾਰੀ ਵੱਡਾ ਬਣਾ ਕੇ ਤੇ ਇਸ ਤਰ੍ਹਾਂ ਦਾ ਪੈਨ ਲੈ ਕੇ ਉਹਨੂੰ ਚਾਰ ਪੀਸ ਕਰ ਸਕਦੇ ਹੋ। ਠੀਕ ਹੈ ਜੀ। ਮੈਂ ਇੱਕ ਵੈਸੇ ਗੋਲ ਟਿੱਕੀ ਤੁਹਾਨੂੰ ਬਣਾ ਕੇ ਦਿਖਾਈ ਹੈ, ਇੱਕ ਪਾਸੋਂ ਰੈੱਡ ਹੈ, ਇੱਕ ਪਾਸੋਂ ਵਾਈਟ ਹੈ ਤੇ ਬਹੁਤ ਹੀ ਵਧੀਆ ਲੱਗਦੀ ਹੈ। ਬਿਲਕੁਲ ਸਿਮ ਤੇ ਰੱਖਣਾ, ਸਿਮ ਤੇ ਇਹਨੂੰ ਹੌਲੀ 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 ਪੱਕਣ ਦਿਓ, ਮੈਂ ਬਣ ਜਾਂਦੀ ਹੈ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਡੀਆਂ ਇਡਲੀਆਂ ਬਿਲਕੁਲ ਤਿਆਰ ਹੋ ਗਈਆਂ ਨੇ। ਮੈਂ ਬਾਹਰ ਨਿਕਾਲ ਦਿੱਤੀਆਂ ਔਰ ਇਹ ਦੇਖੋ, ਕਟੋਰੀ ਵਾਲੀ ਵੀ ਸੋਹਣੀ ਫੁੱਲ ਗਈ ਸਾਡੀ। ਹੁਣ ਅਸੀਂ ਇਹਨੂੰ ਠੰਡੇ ਹੋਣ ਦੀ ਇੰਤਜ਼ਾਰ ਕਰਦੇ ਹਾਂ ਤੇ ਮੈਂ ਤੁਹਾਨੂੰ ਦਿਖਾਨੀ ਹਾਂ ਪਲੇਟਿੰਗ ਕਰਕੇ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਇਡਲੀਆਂ ਕਿੰਨੀਆਂ ਵਧੀਆ ਬਣੀਆਂ ਨੇ, ਕਲਰਫੁਲ ਬਣੀਆਂ ਨੇ। ਔਰ ਇਸ ਤਰ੍ਹਾਂ ਹੀ ਤੁਸੀਂ ਇਸ ਤਰ੍ਹਾਂ ਗ੍ਰੀਨ ਕਲਰ ਵੀ ਪਾ ਸਕਦੇ ਹੋ ਵਿੱਚ, ਜਿਵੇਂ ਫੂਡ ਵਾਲਾ ਕਲਰ ਹੁੰਦਾ ਹੈ, ਤੇ ਬੱਚੇ ਬੜੇ ਅਟਰੈਕਟਿਵ ਹੁੰਦੇ ਨੇ। ਤੇ ਇਸ ਤਰ੍ਹਾਂ ਕਲਰਫੁਲ ਬਣਾ ਕੇ ਚਟਨੀ ਨਾਲ ਜਾਂ ਪੁਦੀਨੇ ਵਾਲੀ ਚਟਨੀ ਬਣਾਓ, ਸੌਸ ਨਾਲ ਖਾਓ ਤੇ ਸਭ ਨੂੰ ਬਹੁਤ ਵਧੀਆ ਟੇਸਟੀ ਬਣਦੀਆਂ ਨੇ। ਇੱਕ ਤਾਂ ਹੈਲਦੀ ਫੂਡ ਹੈ ਔਰ ਵੈਜੀਟੇਬਲ ਵੀ ਇਹਦੇ 'ਚ ਬਹੁਤ ਚਲੀਆਂ ਜਾਂਦੀਆਂ ਨੇ। ਬੱਚੇ ਵੈਸੇ ਵੈਜੀਟੇਬਲ ਖਾਂਦੇ ਨਹੀਂ ਤੇ ਤੁਸੀਂ ਇਸ ਤਰੀਕੇ ਨਾਲ ਉਹਨਾਂ ਨੂੰ ਖਵਾ ਸਕਦੇ ਹੋ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦੂਜੀ ਕਟੋਰੀ ਵਾਲੀ ਵੀ ਨਿਕਾਲ ਕੇ ਦਿਖਾਨੀ ਆ ਔਰ ਇਹ ਵੀ ਟਿੱਕੀ ਵੀ ਨਿਕਾਲ ਕੇ, ਤੇ ਟਿੱਕੀ ਦੇਖੋ ਕਿੰਨੀ ਵਧੀਆ ਬਣ ਗਈ ਹੈ। ਇਹ ਹੁਣ ਜ਼ਰਾ ਠੰਡੀ ਹੋ ਜਾਂਦੀ ਹੈ ਤੇ ਮੈਂ ਤੁਹਾਨੂੰ ਇਹ ਵੀ ਕੱਢ ਕੇ ਦਿਖਾਨੀ ਆ। ਔਰ ਹੁਣ ਮੈਂ ਤੁਹਾਨੂੰ ਕਟੋਰੀ ਵਾਲੀ ਦਿਖਾਨੀ ਆ ਕਿ ਕਿੰਨੀ ਵਧੀਆ ਬਣੀ ਹੈ। ਹਾਂਜੀ, ਤੁਸੀਂ ਕਟੋਰੀ ਵਾਲੀ ਵੀ ਇਡਲੀ ਦੇਖ ਸਕਦੇ ਹੋ, ਕਿੰਨੀ ਵਧੀਆ ਕਲਰਫੁਲ ਬਣੀ ਹੈ। ਦੇਖੋ ਨੀਚੇ ਕਿੰਨਾ ਸੋਹਣਾ ਕਲਰ ਆਇਆ, ਬਿਲਕੁਲ ਸੌਫਟ ਹੈ, ਬਹੁਤ ਜ਼ਿਆਦਾ ਸੌਫਟ ਬਣੀ ਹੈ। ਔਰ ਇਸ ਵਾਸਤੇ ਥੋੜੀ ਟੁੱਟਦੀ ਜਾਂਦੀ ਹੈ, ਵੈਸੇ ਵੀ ਗਰਮ ਹੈ ਨਾ, ਮੈਂ ਗਰਮ ਗਰਮ ਨਿਕਾਲ ਦਿੱਤੀ ਹੈ। ਬਹੁਤ ਹੀ ਵਧੀਆ ਬਣਦੀ। ਉੱਪਰੋਂ ਦੇਖੋ ਬਿਲਕੁਲ ਰੈੱਡ ਹੈ ਔਰ ਨੀਚੇ ਕਲਰਫੁਲ ਆ ਗਈ। ਠੀਕ ਹੈ ਜੀ, ਤੁਸੀਂ ਇਹਨੂੰ ਕਟਿੰਗ ਕਰਕੇ ਦੋ ਦੋ ਪੀਸ ਕਰਕੇ ਤੇ ਬੱਚਿਆਂ ਨੂੰ ਦੇ ਸਕਦੇ ਹੋ। ਇਹ ਦੇਖੋ ਜੀ, ਅਸੀਂ ਟਿੱਕੀ ਵੀ ਨਿਕਾਲ ਕੇ ਬਾਹਰ ਰੱਖ ਦਿੱਤੀ ਹੈ। ਬਹੁਤ ਸੌਫਟ ਤੇ ਹੈਲਦੀ ਬਣੀ ਹੈ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਮੈਂ ਕਟੋਰੀ ਵਾਲੇ ਜਿਹੜੇ ਇਡਲੀ ਸੀ, ਮੈਂ ਉਹਦੇ ਚਾਰ ਪੀਸ ਕਰ ਦਿੱਤੇ ਨੇ। ਦੇਖੋ ਜ਼ਰਾ ਕਿੰਨੀ ਸੋਹਣੀ ਕਲਰਫੁਲ ਬਣੀ ਹੈ। ਉੱਤੇ ਮੈਂ ਧਨੀਏ ਦੀਆਂ ਪੱਤੀਆਂ ਲਗਾ ਦਿੱਤੀਆਂ ਨੇ। ਦੇਖੋ ਜੀ, ਕਿੰਨੀ ਵਧੀਆ ਕਲਰਫੁਲ ਬਣ ਗਈ ਹੈ। ਬੱਚੇ ਦੇਖੋ ਕਿੰਨੇ ਅਟਰੈਕਟਿਵ ਹੋਣਗੇ। ਇਸ ਤਰ੍ਹਾਂ ਲੱਗਦਾ ਕਿ ਇਹ ਮਠਿਆਈ ਪਈ ਹੋਈ ਹੈ ਮਿੱਠੀ ਮਿੱਠੀ, ਤੇ ਖਾਣ ਨੂੰ ਦਿਲ ਕਰਦਾ ਪਿਆ ਚੁੱਕ ਕੇ ਫਟਾਫਟ ਮੂੰਹ 'ਚ ਪਾ ਲਈਏ। ਅਗਰ ਤੁਹਾਡੀ ਰੋਟੀ ਸਬਜ਼ੀ ਤੇ ਨਹੀਂ ਦਿਲ ਕਰਦਾ ਤੇ ਤੁਸੀਂ ਇਸ ਤਰ੍ਹਾਂ ਦੀਆਂ ਇਡਲੀਆਂ ਬਣਾ ਕੇ ਕਲਰਫੁਲ ਖਾ ਸਕਦੇ ਹੋ। ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।